ਸ੍ਰੀ ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਇਤਿਹਾਸਿਕ ਗੁਰਦੁਆਰਾ ਕੰਧ ਸਾਹਿਬ ਤੋਂ ਇੱਕ ਮਹਾਨ ਨਗਰ ਕੀਰਤਨ ਦਾ ਆਰੰਭ ਹੋਇਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ 'ਚ ਇਸ ਨਗਰ ਕੀਰਤਨ ਦੀ ਸ਼ੁਰੂਆਤ ਸੁਬਾਹ ਗੁਰਦੁਆਰਾ ਕੰਧ ਸਾਹਿਬ ਤੋਂ ਹੁੰਦੇ ਹੋਏ ਇਹ ਨਗਰ ਕੀਰਤਨ ਪੂਰੇ ਸ਼ਹਿਰ ਦੀ ਪਰਿਕਰਮਾ ਕਰਦਾ ਹੋਇਆ ਦੁਬਾਰਾ ਗੁਰਦੁਆਰਾ ਸ੍ਰੀ ਕੰਧ ਸਾਹਿਬ ਵਿਖੇ ਜਾ ਕੇ ਸਮਾਪਤ ਹੋਏਗਾ। ਗੱਲਬਾਤ ਦੌਰਾਨ ਸੰਗਤ ਨੇ ਖੁਸ਼ੀ ਪ੍ਰਗਟਾਉਂਦਿਆਂ ਕਿਹਾ ਕਿ ਸਰਦੀ ਦੀ ਕੋਈ ਪਰਵਾਹ ਨਹੀਂ, ਅਸੀਂ ਆਪਣੇ ਗੁਰੂ ਦੇ ਜਨਮ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਵਿੱਚ ਹਿੱਸਾ ਲੈਣ ਲਈ ਪਹੁੰਚੇ ਹਾਂ।
ਜਸਨ ਮੈਂਬਰ ਪ੍ਰਬੰਧਕ ਕਮੇਟੀ ਹਲਕਾ ਬਟਾਲਾ। ਅੱਜ ਗੁਰੂ ਨਾਨਕ ਦੇਵ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਜਨਮ ਦਿਹਾੜੇ ਦੇ ਸਮੁੱਚੇ ਜਗਤ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਇਹ ਮਹਾਰਾਜ ਸੱਚੇ ਪਾਤਸ਼ਾਹ ਬਟਾਲੇ ਦੀ ਧਰਤੀ ਤੇ ਮਿਹਰ ਭਰੇ ਹੱਥ ਰੱਖਿਓ, ਇੱਜ਼ਤ ਮਾਣ ਸਤਿਕਾਰ ਬਖਸ਼ਿਓ ਮਹਾਰਾਜ, ਤੰਦਰੁਸਤੀ ਬਖਸ਼ਿਓ ਸਭ ਦੀ। ਇਹ ਮਹਾਰਾਜ ਖੁਸ਼ੀਆਂ ਭਰਾ ਦਿਹਾੜਾ, ਖੁਸ਼ੀਆਂ ਭਰਾ ਨਵਾਂ ਸਾਲ ਜਿਹੜਾ ਲੰਘੇ। ਮਹਾਰਾਜ ਤੁਹਾਡੇ ਚਰਨਾਂ 'ਚ ਨਮਸਕਾਰ ਕਰਨਾ ਹੈ। ਧਰਤੀ ਜਿਹੜੀ ਲੋਕੀ ਸਾਰੇ ਆਏ, ਮਹਾਰਾਜ ਸੱਚੇ ਪਾਤਸ਼ਾਹ ਮਿਹਰ ਭਰੇ ਹੱਥ ਰੱਖਿਓ। ਮੈਂ ਇੱਕ ਚੀਜ਼ ਨਾਲੇ ਬਟਾਲੇ ਦੇ ਕਮਿਸ਼ਨਰ ਸਾਹਿਬ ਨੂੰ ਤੇ ਬਟਾਲੇ ਨਗਰ ਪਾਲਿਕਾ ਨੂੰ ਕਿਹਾ, ਜਿਹੜਾ ਇੰਚਾਰਜ ਮਹਾਰਾਜ ਕਮਿਸ਼ਨਰ ਸਾਹਿਬ ਆਸਿਮ ਸਾਹਿਬ ਨੇ ਬਾਵਜੂਦ ਕਹਿਣ ਦਾ, ਚਿੱਠੀ ਪੱਤਰ ਦੇਣ ਦੇ ਵੀ ਸਫਾਈ ਦਾ ਨਾਕਾਮ ਹੋਏ ਨੇ ਮਹਾਰਾਜ। ਇਹ ਕੋਈ ਇਹਨਾਂ ਨੂੰ ਪਤਾ ਨਹੀਂ ਕਿ ਇਹਦੇ ਗੁਰੂ ਦਾ ਜਨਮ ਦਿਨ ਹੈ, ਜਿਹਨੇ ਸਭ ਕੁਝ ਕੌਮ ਵਾਸਤੇ ਵਾਰਤਾ। ਪਰ ਇਹ ਖਿਆਲ ਰੱਖਣਾ ਚਾਹੀਦਾ ਹੈ ਖਾਸ ਤੌਰ ਤੇ ਅਸੀਮ ਸਾਹਿਬ ਨੂੰ ਤੇ ਕਮਿਸ਼ਨਰ ਸਾਹਿਬ ਨੂੰ। ਇੱਥੋਂ ਦੇ ਸੈਂਟਰੀ ਇੰਸਪੈਕਟਰ ਮੈਂ ਕਿਹਾ ਸੂਡਨ ਨੂੰ ਮਿਲ ਕੇ ਆਇਆ, ਚਿੱਠੀ ਪੱਤਰ ਦੇ ਆਇਆ, ਪਰ ਨਹੀਂ ਕੀਤਾ। ਪਰ ਜੇ ਨਹੀਂ ਤੇ ਬਟਾਲੇ ਧਰਤੀ ਪੈਂਦੀ ਹੈ, ਸਾਨੂੰ ਵੀ ਲਾਹਨਤਾਂ ਪਾਉਂਦੀ, ਸਮਾਜ ਨੂੰ ਵੀ ਲਾਹਨਤਾਂ ਪਾਉਂਦੀ ਹੈ ਤੇ ਇੱਥੋਂ ਦੇ ਮੁਲਾਜ਼ਮਾਂ ਨੂੰ ਵੀ ਪਾਉਂਦੀ ਹੈ। ਇਹ ਬਹੁਤ ਮਾੜਾ ਕੰਮ ਇਹਨਾਂ ਵਾਸਤੇ। ਜੇ ਇੱਦਾਂ ਹੀ ਕਰਨਗੇ ਤੇ ਕੋਈ ਚੰਗੀ ਗੱਲ ਨਹੀਂ ਹੈਗੀ। ਜੋ ਵੀ ਆ ਇਹ ਕਰਨ ਦੇ ਬਾਵਜੂਦ, ਕਹਿਣ ਦੇ ਬਾਵਜੂਦ ਨਹੀਂ ਕੰਮ ਹੋਇਆ। ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦੇ ਮਿਹਰ ਤੇ ਸਦਾ ਬਖਸ਼ੇ ਇਹਨਾਂ ਇਹੋ ਜਿਹੇ ਬੰਦਿਆਂ ਨੂੰ, ਇਹੋ ਜਿਹੇ ਅਫਸਰਾਂ ਨੂੰ। ਇਸ ਦੇ ਰਹਿਣ ਦੇ ਕਾਬਲ ਹੀ ਹੈ ਨਹੀਂ ਕਿ ਜਿਹੜੇ ਇਹੋ ਜਿਹੇ ਕੰਮ ਕਰਦੇ ਨੇ। ਬਾਵਜੂਦ ਕਹਿਣ ਦੇ ਕੁਛ ਨਹੀਂ ਕੀਤਾ ਉਹਨਾਂ ਨੇ। ਅੱਜ ਸਮਾਜ ਸਮੁੱਚੀ ਸਾਡੀ ਜਿਹੜੀ ਰੋਸ ਪ੍ਰਗਟ ਕਰਦੀ ਪਈ ਹੈ, ਉਹ ਸਾਨੂੰ ਲਾਹਨਤਾਂ ਪਾਉਣ ਡਈ, ਉਹ ਸਾਨੂੰ ਸਾਡੇ ਦੁਆਲੇ ਹੁੰਦੇ ਵੀ ਤੁਹਾਡਾ ਪ੍ਰਬੰਧ ਕੀ ਹੈ। ਇਹ ਮਾੜਾ ਅਫਸਰ ਜਿਹੜੇ ਨੇ, ਇਹਨਾਂ ਦੀ ਸਾਰੀ ਨਾਕਾਮੀ ਹੈ, ਸਾਰੀ ਨਕ- ਕੀਤਾ ਇਹਨਾਂ ਨੇ। ਇਹ ਬਾਵਜੂਦ ਕਹਿਣ ਦੇ ਇਹਨਾਂ ਕੀਤਾ ਨਹੀਂ। ਬਹੁਤਾ ਕੋਈ ਨਾ ਕਿ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਬੰਸਦਾਨੀ ਸਾਹਿਬ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਅੱਜ ਬਹੁਤ ਮਹਾਨ ਨਗਰ ਕੀਰਤਨ ਗੁਰਦੁਆਰਾ ਸ੍ਰੀ ਕੰਧ ਸਾਹਿਬ ਤੋਂ ਸਜਾਇਆ ਗਿਆ ਹੈ ਔਰ ਸ਼ਹਿਰ ਦੇ ਵੱਖ-ਵੱਖ ਸਾਰੇ ਰਸਤਿਆਂ ਚੋਂ ਹੁੰਦਾ ਹੋਇਆ ਮੁੜ ਕੇ ਗੁਰਦੁਆਰਾ ਸ੍ਰੀ ਕੰਧ ਸਾਹਿਬ ਵਿਖੇ ਹੀ ਜਿਹੜੀ ਸੰਪੂਰਨਤਾ ਹੋਏਗੀ। ਇਹਦਾ ਰੂਟ ਹੈ ਜੀ ਅਹ, ਜਲੰਧਰ ਰੋਡ, ਅ, ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ, ਇਸ ਤੋਂ ਬਾਅਦ ਪੁਲਿਸ ਲਾਈਨ, ਫਿਰ ਜੀਟੀ ਰੋਡ, ਜੀਟੀ ਰੋਡ ਤੋਂ ਹੁੰਦਾ ਹੋਇਆ ਅ, ਆਪਣੇ ਅ, ਸਿੰਬਲ ਚੌਂਕ, ਗਾਂਧੀ ਚੌਂਕ ਤੇ ਉਸ ਤੋਂ ਬਾਅਦ ਕਚਹਿਰੀ ਮਹੱਲੇ ਨੂੰ ਹੁੰਦਾ ਹੋਇਆ ਗੁਰਦੁਆਰਾ ਕੰਧ ਸਾਹਿਬ ਸਮਾਪਤ ਹੋਏ।
ਇਸ ਠੰਡ ਦੇ ਵਿੱਚ ਸੰਗਤ 'ਚ ਕਿੰਨਾ ਕੁ ਉਤਸ਼ਾਹ?
ਸੇ ਜੋ ਸਵੇਰੇ ਬਹੁਤ ਧੁੰਦ ਸੀ, ਪਰ ਸੰਗਤ ਦਾ ਉਤਸ਼ਾਹ ਜਿਹੜਾ ਉਹ ਵੇਖਣ ਯੋਗ ਸੀ ਜੀ। ਉਹਨੂੰ ਸ਼ਬਦਾਂ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ। ਇੰਨਾ ਸੰਗਤਾਂ ਵਿੱਚ ਉਤਸ਼ਾਹ, ਪਿਆਰ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਨਤਮਸਤਕ ਹੋਣ ਵਾਸਤੇ ਸੰਗਤਾਂ ਦਾ ਜਿਹੜਾ ਸਮੁੰਦਰ ਉਮੜਿਆ ਪਿਆ ਹੈ ਜੀ।
ਇਹ ਨਗਰ ਕੀਰਤਨ ਦੀ ਸ਼ੁਰੂਆਤ ਕਿੱਥੋਂ ਹੋਈ, ਕਿਹੜੇ ਉਪਲਕਸ਼ 'ਚ ਕੱਢਿਆ ਜਾ ਰਿਹਾ ਤੇ ਕਿੱਥੋਂ ਤੱਕ ਜਾਏਗਾ?
ਗੁਰੂ ਪਿਆਰੀ ਸਾਹਿਬ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵਿਸ਼ਾਲ ਨਗਰ ਕੀਰਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਗੁਰਦੁਆਰਾ ਸ੍ਰੀ ਕੰਧ ਸਾਹਿਬ ਸਵੇਰੇ ਨੌ ਵਜੇ ਆਰੰਭ ਹੋਇਆ ਸੀ। ਹੁਣ ਸ਼ਹਿਰ ਦੇ ਵੱਖ ਵੱਖ ਬਾਜ਼ਾਰਾਂ ਚ ਹੁੰਦਾ ਹੋਇਆ ਇਸ ਵੇਲੇ ਜਲੰਧਰ ਰੋਡ ਵਿਖੇ ਪਹੁੰਚਿਆ ਹੈ। ਇਹਦਾ ਰੂਟ ਜੋ ਹੈ ਉਹ border town, G T road, Kanwa road, Kashi Nagar ਤੋਂ ਹੁੰਦਾ ਹੋਇਆ ਗੁਰਦੁਆਰਾ ਸਤਿਗੁਰ ਤੋਂ ਬਾਅਦ ਗੁਰਦੁਆਰਾ ਸ੍ਰੀ ਕੰਧ ਸਾਹਿਬ ਵਿੱਚ ਸੰਪੂਰਨਤਾ ਹੋਣੀ ਹੈ। ਇਹ ਸਭ ਸੰਗਤਾਂ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਉਤਸਵ ਦੀ ਲੱਖ ਲੱਖ ਵਧਾਈ ਹੋਵੇ। ਇਹ ਨਗਰ ਕੀਰਤਨ ਤਿੰਨ ਸੌ ਉਨਾਸੀ ਸਾਲ ਹੋ ਗਏ ਹਨ ਗੁਰੂ ਗੋਬਿੰਦ ਸਿੰਘ ਪ੍ਰਕਾਸ਼ ਉਤਸਵ ਨੂੰ। ਹਰ ਸਾਲ ਹੀ ਬਟਾਲੇ ਸ਼ਹਿਰ ਦੀਆਂ ਸੰਗਤਾਂ ਵੱਧ ਚੜ੍ਹ ਕੇ ਗੁਰੂ ਗੋਬਿੰਦ ਸਿੰਘ ਪ੍ਰਕਾਸ਼ ਉਤਸਵ ਹਿੱਸਾ ਲੈਂਦੀਆਂ ਨੇ। ਕਿਤਨੀ ਠੰਡ ਹੈ ਇਸ ਵੇਲੇ, ਪਰ ਫਿਰ ਵੀ ਲੋਕਾਂ ਦਾ ਉਤਸ਼ਾਹ ਬਹੁਤ ਉਤਸ਼ਾਹ ਸੰਗਤਾਂ ਦੇ ਮੌਕਾ ਪਿੰਡਾਂ ਸ਼ਹਿਰਾਂ ਤੋਂ ਆਈਆਂ ਸੰਗਤਾਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ।
ਨਾਮ ਹੈ ਜੀ?
ਪ੍ਰਵੀਨ ਸਿੰਘ।
ਪ੍ਰਵੀਨ ਜੀ, ਇਹ ਨਗਰ ਕੀਰਤਨ ਚ ਕਿੰਨਾ ਕੁ ਉਤਸ਼ਾਹ, ਕਿੰਨਾ ਕੁ ਚਾਅ ਲੋਕਾਂ ਨੂੰ ਦੇਖਣ ਨੂੰ ਮਿਲਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹ ਪ੍ਰਗਟਿਓ ਮਰਦਾ ਗਮਲਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ।
ਮਰਦਾ
ਆਪ ਸਭ ਵੇਖ ਹੀ ਰਹੇ ਹੋ ਕਿ ਗੁਰਦੁਆਰਾ ਸ੍ਰੀ ਕੰਧ ਸਾਹਿਬ ਜੀ ਤੋਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਅਹ, ਪੁਰਬ ਦੇ ਸੰਬੰਧ ਵਿੱਚ ਜੋ ਨਗਰ ਕੀਰਤਨ ਸ਼ੁਰੂ ਹੋਇਆ ਹੈ, ਇਹ ਸੰਗਤਾਂ ਬਹੁਤ ਹੀ ਖੁਸ਼ੀ ਦੇ ਨਾਲ ਮਨਾ ਰਹੀਆਂ ਹਨ ਔਰ ਇਹ ਨਗਰ ਕੀਰਤਨ ਵੱਖ-ਵੱਖ ਬਾਜ਼ਾਰਾਂ ਚੋਂ ਹੁੰਦਾ ਹੋਇਆ ਇਹ model town road, model town ਤੋਂ ਜੀਟੀ ਰੋਡ, ਜੀਟੀ ਰੋਡ ਤੋਂ ਗੁਰੂ ਨਾਨਕ ਨਗਰ, ਸਿੰਬਲ ਚੌਂਕ, ਗੁਰਦੁਆਰਾ ਰਾਮਗੜੀਆ, ਗੁਰਦੁਆਰਾ ਸਿੰਘ ਸਭਾ ਤੋਂ ਹੁੰਦਾ ਹੋਇਆ ਗੁਰਦੁਆਰਾ ਸਤਿ ਕਰਤਾਰੀਆਂ ਦੀ ਪਰਿਕਰਮਾ ਸਾਰੇ ਬਾਜ਼ਾਰ ਦੀ ਕਰਦਾ ਹੋਇਆ ਮੁੜ ਫੇਰ ਗੁਰਦੁਆਰਾ ਸ੍ਰੀ ਗੁ- ਸ੍ਰੀ ਕੰਧ ਸਾਹਿਬ ਜੀ ਵਿਖੇ ਸਮਾਪਤ ਹੋਏਗਾ।
ਗੁਰਦਾ
ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੋਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕਾ ਖਾਲਸਾ।